ਜਪਦੀ ਸਭ ੴ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਆਜ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੈ ਸੋਚਨਾ ਹੋਵੇ ਜੇ ਸੋਚੀ ਲਖ ਵਾਰ ਚੁਪੈ ਚੁਪਨਾ ਹੋਵੇ ਜੇ ਲਾਇ ਰਖਲੇ ਉਤਾਰ ਭੁਖਿਆ ਭੁਖ ਨਾ ਉਤਰੀ ਜੇ ਬੰਨਾ ਕੁਨੀਆ ਭਾਰ ਉਸ ਸਹਿ ਸਿਆਣਪਾ ਲਖ ਹੋਏ ਤਾਂ ਇੱਕ ਨਾ ਚੱਲੇ ਨਾਲ ਕੀਬ ਸਚਿਆਰਾ ਹੋਈਐ ਕੋ ਕੂੜਾ ਟਟੇ ਪਾਲੋ ਕਮਰਜ਼ਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਣ ਆਕਾਰ ਹੁਕਮ ਨਾ ਕਿਹਾ ਜਾਈ ਹੁਕਮੀ ਹੋਣ ਜੀ ਹੁਕਮਲਾ ਵਿੜਿਆਈ ਹੁਕਮੀ ਤੁਮਨੀ ਚੁਕਮਲੇ ਦੂਸਪਾਇਆ ਇਕ ਨਾ ਕੋਈ ਬਖਸ਼ੀਸ਼ ਇਕੁ ਕੋਈ ਸਦਾ ਭਵਾਈਐ ਹੁਕਮੇ ਅੰਦਰ ਸਭ ਕੋ ਬਾਹਰ ਕੋ ਨ ਕੋਇ ਨਾਨਕ ਹੁਕਮੈ ਜੇਜੁਜੈ ਤਉ ਮੈਂ ਕਹਿ ਨ ਕੋਇ ਗਾਵੇ ਕੋ ਤਾਨ ਹੋਵੇ ਕਿਸੈ ਤਾਨ ਗਾਵੇ ਕੋ ਦਰਜਣੇ ਨਿਸ਼ਾਨ ਗਾਵੇ ਕੋ ਗੁੰਡਿਆ ਆਚਾਰ ਗਾਵੇ ਕੋ ਵਿਦਿਆ ਵਿਖੋਂ ਵਿਚਾਰ ਗਾਵੇ ਕੋ ਸਾਜ ਕਰੀ ਤੰਖੇ ਗਾਵੇ ਕੋ ਜੀਰੈ ਫਿਰਦੇ ਗਾਵੇ ਕੋ ਜਾ ਪੈਦੇ ਸਦੂਰ ਗਾਵੇ ਕੋ ਵਿਖੇ ਖਾਦਰਾ ਦੂਰ ਰਤਨਾ ਕਥਿ ਨ ਆਵੈ ਟੂਟ ਕਤ ਤਕੀ ਕੋਟੀ ਕੋਟ ਕੋਟ ਦਿੰਦਾ ਦੇ ਲੈਂਦੇ ਤਪਾਂਹੇ ਜੁਗਾ ਜੁਗੰਤਰ ਖਾਹੀ ਖਾਹਿ ਹੁਕਮਿ ਹੁਕਮ ਚਲਾਇ ਰਹਾ ਨਾਨਕ ਵਿਖੇ ਸਾਬੇ ਪਰਵਾਹ ਸਚੁ ਸਾਬੇ ਸਚੁ ਨਹੀਂ ਪਾਕਿਆਂ ਪਾਉ ਅਪਾਰ ਆਖੇ ਮੰਗਾ ਦੇਹ ਦੇਹ ਦਾਤ ਕਰੇ ਦਾਤਾਰ ਫੇਰ ਕਿਹ ਅਗੇ ਰਖੀਐ ਜਿਸ ਦੇ ਦਰਬਾਰ ਮੋਖੇ ਬੋਲਣ ਬੋਲੀਐ ਜਿਸ ਸੁੰਤਰੀ ਪਿਆਰ ਅੰਮ੍ਰਿਤ ਵੇਲਾ ਸਚਨਾਉ ਵੜਿਆਈ ਵਿਚਾਰ ਕਰਮੀਆਂ ਵੈ ਕਪੜਾ ਨਦੀ ਮੋਖ ਦਵਾਰ ਨਾਨਕ ਇਹ ਵਾ ਜਾਣੀਐ ਸਭ ਆਪੇ ਸਚਿਆਰ ਤਬਿਆ ਨਾ ਜਾਏ ਕੀਤਾ ਨਾ ਹੋਏ ਅਪੇ ਆਪ ਰਿੰਨ ਸੁਏ ਜਿਨ ਸੇਵਿਆ ਤਨ ਪਾਇਮਾਨ ਨਾਨਕ ਗਾਵੀਏ ਗੁਨੀ ਦਾਨ ਗਾਵੀਏ ਸੁਣੀਐ ਮਨ ਰਖਿਐ ਭਾਉ ਦੁੱਖ ਪਰ ਹਰ ਸੁੱਖ ਨਾ ਜਾਏ ਗੁਰਮੁਖ ਨਾਦੁ ਗੁਰਮੁਖ ਵੇਦੰ ਗੁਰਮੁਖ ਰਇਆ ਸੁਮਾਈ ਗੁਰੂ ਈਸ਼ਰ ਗੁਰ ਗੌਰ ਬਰਮਾ ਗੁਰ ਪਾਰਬਤੀ ਮਾਈ ਇਹ ਉਜਾਣਾ ਆਖਾ ਨਹੀਂ ਕੈਨ ਤਤ ਨਾ ਜਾਈ ਗੁਰਾਇਕ ਦੇਵ ਉਜਾਈ ਸਭਨਾ ਜੀਆਂ ਕਾਹਿ ਖੁਦਾਤਾ ਸੋ ਮੈਮ ਸ ਨਾ ਜਾਈ ਇਤਨਾ ਵਾਂ ਜਿ ਤਿਸ ਭਾਵਾਂ ਬਿਨ ਪਾਣੀ ਕੈ ਨਾਏ ਕਰੀ ਜੇ ਤਿਸ ਸਿਠੂ ਪਾਇ ਵਿਖਾਂ ਬਿਨ ਕਰਮਾ ਕੇ ਮਿਲ ਲਈ ਮਾਤੇ ਚ ਰਤਨ ਜਵਾਰ ਮਾਨਤ ਜੇ ਗੁਰ ਕੀ ਸਿੱਖ ਸੁਣੀ ਗੁਰਾਇਕ ਦੇ ਬੁਝਾਈ ਸਬਦਾਂ ਜੀਆਂ ਕਾ ਇੱਕ ਦਾਤਾ ਸੋ ਮੈ ਮਿਸਰਨਾ ਜਾਈ ਜੇਜ ਉਚਾਰੇ ਅਰਜਾ ਹੋਰ ਦਸੋਣੀ ਹੋਏ ਨਵਾ ਖੰਡਾ ਵਿੱਚ ਆਣੀਐ ਨਾਲ ਚਲੇ ਸਭ ਕੋਏ ਚੰਗਾ ਨਾਮ ਰਖਾਈ ਕੇ ਜਸ ਕੀ ਰਜਗਲੇ ਜੇ ਤਿਸ ਨਦਰ ਮ ਆਵਈ ਤਾ ਵਾਤ ਤਨ ਪੁੱਛੇ ਕੇ ਕੀਤਾ ਅੰਦਰ ਕੀਤੇ ਕਰਦੂ ਸੀ ਦੋਸਤਰੇ ਨਾਨਕ ਨੇ ਗੁੰਗੁਣ ਕਰੇ ਗੁਣਤਿਆਂ ਗੁੰਦੇ ਰਿਹਾ ਕੋਈ ਨਾ ਸੋਜੇ ਜੇ ਤਿਸ ਗੁਣ ਕੋਈ ਕਰੇ ਸੁਣੈ ਸਿਰ ਪੀਰ ਸੁਰਨਾਥ ਸੁਣੈ ਤਰਤਵਲਾ ਕਾਸ ਸੁਣੈ ਦੀਪ ਲੋਪ ਪਤਲ ਸੁਣੈ ਪਵਨ ਸਕੇ ਕਾਲ ਨਾਨਕ ਭਗਤਾਂ ਸਲਾ ਵਿਗਾਸ ਸੁਣੈ ਦੂਪਾਪ ਕਾ ਨਾਸ ਸੁਣੈ ਈਸ਼ਰ ਬ੍ਰਹਮਾ ਇੰਦਰ ਸੁਣੈ ਮੁਖ ਸੁਲਾਹ ਮੰਦ ਸੁਣੈ ਜੋਗ ਜੁਗਤ ਤਨਪੇਦ ਸੁਣੈ ਸਾਚ ਸਿਮਰਤ ਵੇਦ ਨਾਨਕ ਭਗਤਾਂ ਸਲਾ ਵਿਗਾਸ ਸੁਣੈ ਦੂਪਾਪ ਕਾ ਨਾਸ ਸੁਣੈ ਸਤ ਸੰਤੋ ਗਿਆਨ ਸੁਣੈ ਅਰਸ਼ਰ ਕਾ ਇਸ਼ਨਾਨ ਸੁਣੈ ਪਰਪਰਪਾ ਵਹਿਮਾਨ ਸੁਣੇ ਲਾਗੇ ਸਹਿ ਧਿਆਨ ਨਾਨਕ ਭਗਤਾਂ ਸਦਾ ਵਿਕਾਸ ਸੁਣੇ ਦੂਪਾ ਕਾ ਨਾਸ ਸੁਣੇ ਸਰਾ ਗੁਨਾ ਕੀ ਗਾ ਸੁਣੇ ਸੇ ਪੀਤ ਪਰਸ ਸੁਣੇ ਅੰਧੇ ਪਾਵੈ ਰਾਹ ਸੁਣੇ ਹਾਥ ਹੋਵੇ ਸਗਾ ਨਾਨਕ ਭਗਤਾਂ ਸਦਾ ਵਿਕਾਸ ਸੁਣੇ ਦੂਪਾ ਕਾ ਨਾਸ ਮੰਨੇ ਕੀ ਗਤ ਹੀ ਨ ਜਾਏ ਜੇ ਕੋ ਕਹਿ ਪਿਛੇ ਪੁਛਤਾਏ ਕਾਗਨ ਚਨਮ ਲਿਖਨ ਹਾਰ ਮੰਨੇ ਕਾ ਵਹਿ ਕਰਨ ਵਿਚਾਰ ਐਸਾ ਨਾਮ ਦਿੰਜਨ ਹੋਵੇ ਜੇ ਕੋ ਮੰਨਣੈ ਮਨ ਕੋਏ ਮੰਨੈ ਸਤਵੈ ਮਨ ਬੁੱਧ ਮੰਨੈ ਸਲਪਾ ਮਨ ਕੀ ਸੋਧ ਮੰਨੈ ਮੋ ਛਟਾ ਨਾ ਖਾਏ ਮੰਨੈ ਜਮ ਕੇ ਸਾਥ ਨ ਜਾਏ ਐਸਾ ਨਾਮ ਦਿੰਦ ਨ ਕੋਏ ਜੇ ਕੋ ਮੰਨਣਾਏ ਮਨ ਕੋਏ ਮਨੈ ਮਾਰ ਠਾਤ ਨ ਪਾਇ ਮਨੈ ਪਾਸਿ ਉਪਰ ਡਜਾਇ ਮਨੈ ਮਗ ਨ ਚੱਲੈ ਪੰਥ ਮਨੈ ਧਰਮ ਸੇ ਦੀ ਸੰਬੰਧ ਐਸਾ ਨਾਮ ਲਿੰਗਰ ਹੋਏ ਜੇ ਕੋ ਮੰਨਣਾਏ ਮਨ ਕੋਏ ਮਨੈ ਪਾਵੈ ਮੁਕਤਿ ਵਾਰ ਮਨੈ ਪਰਵਾਰਿ ਸਾਧਾਰ ਮਨੈ ਤਰੈ ਤਾਰੇ ਗੁਰ ਸਿੱਖ ਮਨੈ ਨਾਨਕ ਭਵੇ ਨ ਪੇਖ ਐਸਾ ਨਾਮ ਲਿੰਗਰ ਹੋਏ ਜੇ ਕੋ ਮੰਨਣਾਏ ਮਨ ਕੋਏ ਪੰਜ ਪ੍ਰਮਾਨ ਪੰਜ ਪ੍ਰਦਾਨ ਪੰਜੇ ਪਾਵੈ ਦਰਗਹਿ ਮਾਨ ਪੰਜਾ ਸੋਹ ਦਰਜਾਨ ਪੰਜਾਂ ਕਾ ਗੁਰੂ ਏਕ ਧਿਆਨ ਜੇ ਕੋ ਕਹੈ ਕਰੇ ਵਿਚਾਰ ਕਿ ਕਰਨੇ ਨੈ ਨੈ ਸੁਮਾਰ ਤੌਲ ਧਰਮ ਦਿਆ ਕਾਪੂਤ ਸੰਤੋਖਾ ਪਰ ਕੈਜ ਸੁਤ ਜੇ ਕੋ ਬੁਜੇ ਹੋਏ ਸਚਿਆਰ ਦਬਲੇ ਉਪਰ ਕੀਤਾ ਪਾਰ ਧਰਤੀ ਹੋਰ ਪਰੈ ਹੋਰ ਖੋਰ ਇਸਤੇ ਭਾਰਤ ਨੇ ਕਮਜੋਰ ਜੀ ਜਾਤ ਰੰਗਾ ਕੀ ਨਾਮ ਸਭ ਨਾਲ ਲਿਖਿਆ ਗੁੜੀ ਤੁਲਾਮ ਇਹ ਉਲਿਖਾ ਲਿਖ ਜਾਣਾ ਕੋਏ ਦੇਖਾ ਲਿਖਿਆ ਕੀਤਾ ਹੋਏ ਕੀਤਾ ਤਾਨਸ ਵਾਲੇ ਰੂਪ ਕੀਤੀ ਦਾਤ ਜਾਣੇ ਕੰਕੂਤ ਕੀਤਾ ਪਸਾਓ ਇੱਕ ਕੁਵਾ ਇਸਤੇ ਹੋਏ ਲਕੜੀਆਂ ਕੁਦਰਤ ਕਾਹਨ ਕਹਾ ਵਿਚਾਰ ਵਰਨ ਜਾਵਾ ਇਕ ਵਾਰ ਜੋ ਤੂੰ ਪਾਵੈ ਸਾਈ ਬਲਿਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸ਼ੰਖ ਜਪ ਅਸ਼ੰਖ ਪਾਓ ਅਸ਼ੰਖ ਪੂਜਾ ਅਸ਼ੰਖ ਤਪਤਾਓ ਅਸ਼ੰਖ ਗ੍ਰੰਥ ਮੁਖੀਏ ਬਾਠ ਅਸ਼ੰਖ ਜੋਗ ਮਨ ਰਹੇ ਉਦਾਸ ਅਸ਼ੰਖ ਪਦ ਗਿਆਨ ਵਿਚਾਰ ਅਸ਼ੰਖ ਸਤੀ ਅਸ਼ੰਖ ਦਾਤਾਰ ਅਸ਼ੰਖ ਸੁਰਮੋ ਪਖਸਾਰ ਅਸ਼ੰਖ ਮੋਨ ਦੇ ਲਾਇਤਾਰ ਕੁਦਰਤ ਕਮ ਕਹਾ ਵਿਚਾਰ ਵਰਨ ਜਾਵਾ ਇਕ ਵਾਰ ਜੋ ਤੂੰ ਪਾਵੈ ਸਾਈ ਬਲਿਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸ਼ੰਖ ਮੂਰਤ ਅੰਧਕੂਰ ਅਸ਼ੰਖ ਔਰ ਖਰਾਬ ਕੋਰ ਅਸੰਖਮਰ ਕਰ ਜਾਏ ਜੋਰ ਅਸੰਗ ਗਲਵੜ ਹੱਤਿਆ ਕਮਾਏ ਅਸੰਗ ਪਾਪੀ ਪਾਪ ਕਰ ਜਾਏ ਅਸੰਗ ਕੁੜਿਆ ਕੁੜੇ ਫਿਰਾਏ ਅਸੰਖ ਮਲੇਸ਼ ਮਲਪਖ ਖਾਏ ਅਸ਼ੰਕ ਨੰ ਸਰਕਾਰੇ ਭਾਰ ਨਾਨਕ ਨੀਚ ਕੈ ਵਿਚਾਰ ਵਰਣ ਜਾਵਾ ਏਤਵਾਰ ਜੋ ਤੁਰ ਪਾਵੇ ਸਾਈ ਪਲੀਕਾਰ ਹੁ ਸਦਾ ਸਲਾਮਤ ਨਰੰਕਾਰ ਅਸ਼ੰਖ ਨਾਮ ਅਸ਼ੰਖ ਧਾਮ ਅਗਮ ਅਗਮ ਅਸ਼ੰਕ ਲੋ ਅਸ਼ੰਕਏ ਸਿਰ ਭਾਰ ਹੋਏ ਅਖਰੀ ਨਾਮ ਅਤੀ ਸਲਾਹ ਅਖਰੀ ਗਿਆਨ ਵੀ ਦੂੰਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਰ ਸੰਜੋਬ ਖਾਨ ਜਿਨੇ ਲਿਖੈ ਤੇ ਸੁਰਨਾਏ ਜੇ ਫਰਮਾਏ ਤੇ ਪਾਈਏ ਜੇਤਾ ਕੀਤਾ ਤੇਤਾ ਨਾਓ ਵੇਨਾ ਵੈਨਾਹੀ ਕੋ தாம் ਕੁਦਰਤ ਕਮਨ ਕਹਾ ਵਿਚਾਰ ਵਰਣ ਜਾਵਾ ਏਤਵਾਰ ਜੋ ਤੁਰ ਪਾਵੇ ਸਾਈ ਭਲੀ ਤਾਰ ਤੂੰ ਸਦਾ ਸਲਾਮਤ ਨਿਰੰਕਾਰ ਪਰ ਇਹ ਹੱਥ ਪੈਰ ਤੰਦੇ ਪਾਣੀ ਤੁੱਟੈ ਉਤਰਸਖੇ ਮੂਹ ਪਲੀਤੀ ਕਪੜ ਹੋਏ ਦੇ ਸਾਹ ਬੁੜਈਏ ਉਤ ਹੋਏ ਪਰ ਇਹ ਮਾਪਾ ਪਾਪਾਂ ਕੇ ਸੰਗ ਉਤ ਪਹਿਨਾਵੇਂ ਕੇ ਰੰਗ ਉਨੀ ਪਾਪੀ ਅੱਖ ਨਾਹੀਂ ਕਰ ਕਰ ਕਰਨਾ ਲਿਖ ਰਿਹਾ ਜਾਓ ਆਪੇ ਬੀਜ ਆਪੇ ਖਾਓ ਨਾਨਕ ਹੁਕਮੀ ਆਉ ਜਾਓ ਤੀਰ ਤਬ ਦਿਅਦਤਾਂ ਜੀ ਕੋ ਪਾਵੈ ਤ ਕਮਾਨ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰ ਜਾਤੀ ਦੇ ਤੁਮਲ ਨਾਉ ਸਭੁ ਤੇਰੇ ਮੈਂ ਨਾਹੀ ਕੋਏ ਵੇਣ ਗੁਣ ਪੀਤੇ ਤਦ ਨ ਹੋਇ ਸੁਸਾਤ ਬਾਣ ਬਰਮਾ ਸਤਸਵਾਣ ਸਲਾਮੰਚਾਉ ਕਵਨ ਸੁਵੇਲਾ ਵਕਤ ਕਵਨ ਕਵਨ ਤਿਤ ਕਵਨ ਵਾਰੁ ਕਉਨ ਸੇ ਹੁਤੀ ਮਹਾ ਕਵਨ ਜਿਤੁ ਆਕਾਰੁ ਵੇਲ ਨ ਪਾਇਆ ਪਣਤੀ ਜੇ ਹੋਵੈ ਲਿਖੂਰਾਨ ਬਕ ਨ ਪਾਇਓ ਕਾਧੀਆਂ ਜੇ ਲਿਖਣ ਲਿਖੂਰਾਨ ਤਿਤ ਵਾਰ ਨ ਜੋਗੀ ਜਾਣੈ ਰਤਮਾ ਨ ਕੋਈ ਜਾ ਕਰਤਾ ਸੇ ਕੀ ਕੋ ਸਾਜੇ ਆਪੇ ਜਾਣੈ ਸੋਈ ਕਿ ਕਰ ਆਕਾ ਕਿਉ ਸਲਾਹੀ ਯੋ ਵਰਨੀ ਦੇ ਜਾਣਾ ਨਾਨਕ ਆਕਨ ਸਭੋ ਆਖੇ ਇੱਕ ਦੋ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਹੀਂ ਇਤਾਜਾ ਕਾ ਹੋਵੇ ਨਾਨਕ ਜੇ ਕੋ ਆਪੋ ਜਾਣੈ ਅਗੇ ਗਿਆਨ ਸੁਖੈ ਪਾਤਾਲ ਪਤਾਲ ਲਖ ਆਦਿ ਸਾਇਆ ਦਾਸ ਕੋੜ ਕੋੜ ਭਾਤ ਕੇ ਵੀਰ ਕਹਿਣਿਕ ਬਾਤ ਸੈ ਸਠਾਰਾਂ ਕੇ ਅੰਕ ਤੇ ਬਾਣ ਅਸਨੋਂ ਇੱਕ ਧਾਤ ਲਿਖਾ ਹੋਏ ਤਾ ਲਿਖੀਐ ਲਿਖੈ ਹੋਏ ਬਿਨਾਸ ਨਾਲ ਕਵੱਡਾ ਆਕੀਐ ਆਪੇ ਜਾਣੇ ਆਪ ਸਲਾਹੀ ਸਲਾਹ ਇਦੀ ਸੁਖ ਨ ਪਾਈਆਂ ਨਦੀਆਂ ਅਤੇ ਬਾਣ ਭਵੇਂ ਸੁਮਨ ਨ ਜਾਣੀਐ ਸੁਮਨ ਸਾਹ ਸੁਲਤਾਨ ਮੇਰਾ ਸੇਤੀ ਮਾਲ ਤਨ ਕਿੜੀ ਤੋ ਨਾ ਹੋਣੀ ਜੇ ਤਿਸ ਮਨੋਂ ਨਾ ਬਿਸਰੈ ਅੰਤ ਨ ਸਿద్ధి ਜਾਣ ਨ ਅੰਤ ਅੰਤ ਨ ਕਰਨੇ ਦੇ ਨ ਅੰਤ ਅੰਤ ਨ ਵੀ ਤੁੰ ਸੁਣਾ ਅੰਤ ਅੰਤ ਨ ਜਾਪੇ ਕਿਆ ਮਨ ਮੰਤ ਅੰਤ ਨ ਜਾਪੇ ਕੀਤਾ ਆਕਾਰ ਅੰਤ ਨ ਜਾਪੇ ਪਰਵਾਰ ਅੰਤ ਕਾਰਨ ਕੀਤੇ ਬਿਲਾ ਹੀ ਤਾਂ ਕਿ ਅੰਤ ਨ ਪਾਏ ਜਾਹੇ ਇਹੋ ਅੰਤ ਨ ਜਾਣੇ ਕੋਏ ਬਹੁਤਾ ਕਈਐ ਬਹੁਤਾ ਹੋਏ ਵੱਡਾ ਸਾਹਿਬ ਉੱਚਾ ਥਾਓ ਉੱਚੇ ਉਪਰ ਉੱਚਾ ਨਾਓ ਇਹ ਵੜ ਉੱਚਾ ਹੋਵੇ ਕੋਏ ਇਸ ਉੱਚੇ ਕੋ ਜਾਣੇ ਸੋਏ ਜੇ ਵੜ ਆਪ ਜਾਣੇ ਆਪ ਆਪ ਨਾਨਕ ਨਗਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤੈਨਾਂ ਤੁਮੈ ਇਤੇ ਮੰਗਹਿ ਜੋਤ ਪਾਰ ਕਿਤੇ ਅਗੰਤ ਨਹੀਂ ਵਿਚਾਰ ਕਿਤੇ ਖਾ ਟੁਟੇ ਵਿਕਾਰ ਇਤੇ ਲੈ ਲੈ ਮੋ ਕਿਰਪਾਏ ਇਤੇ ਮੂੜਖਾ ਹੀ ਖਾਏ ਇਤੇ ਆ ਦੋਖੂ ਸਰਮਾਰ ਏ ਬੇਦਾਤਰੀ ਦਾਤਾਰ ਬੰਦ ਖਲਾਸੀ ਪਾਣੇ ਹੋਏ ਔਰ ਆਖ ਨ ਸਕੇ ਕੋਏ ਜੇ ਕੋ ਖਾਇਕ ਆਖਣ ਪਾਏ ਉਹ ਜਾਣੇ ਜੇਤੀਆ ਮੋ ਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਪੇ ਕੀਤੇ ਈਸਨੋ ਬਖਸੇ ਸਤਿ ਸਲਾਹਾ ਨਾਨਕ ਪਾਤਸ਼ਾਹੀ ਪਾਸ਼ਾ ਅਮਨ ਗੁਨ ਅਮਨ ਵਪਾਰ ਅਮਨ ਵਪਾਰੀ ਹੈ ਅਮਨ ਪੰਡਾਰ ਅਮਨ ਆਵੇ ਅਮਨ ਲਾ ਜਾਏ ਅਮਨ ਪਾਏ ਅਮਨ ਲਾ ਸਮਾਏ ਅਮਨ ਧਰਮ ਅਮਨ ਦੀਵਾਨ ਅਮਨ ਤੋਲ ਅਮਨ ਪ੍ਰਮਾਨ ਅਮਨ ਬਖਸ਼ੀਸ਼ ਅਮਨ ਨਿਸ਼ਾਨ ਅਮਨ ਕਰਮ ਅਮਨ ਪ੍ਰਮਾਨ ਅਮਨ ਅਮਨ ਆਖਿਆ ਨਾ ਜਾਏ ਆਖ ਆਖ ਰਹੇ ਨਿਵਲਾਈ ਆਖੇ ਮੀਨ ਪਾਠ ਪੁਰਾਣ ਆਖੇ ਪੜੇ ਕ੍ਰਿਮਕਿਆਨ ਆਖੇ ਬਰਨ ਆਖੇ ਇੰਦ ਆਖੇ ਗੋਪੀ ਤੇ ਗੋਵਿੰਦ ਆਖੇ ਈਸ਼ਰ ਆਖੇ ਸਿਧ ਆਖੇ ਕੀਤੇ ਕੀਤੇ ਬੋਧਨ ਆਖੇ ਦਾਣੋ ਆਖੇ ਦੇਵ ਆਖੇ ਸੁਰਲਾ ਮੁੰਦਨ ਸੇਵ ਇਤੇ ਆਖੇ ਆਖਣ ਪਾਹਿ ਇਤੇ ਕਹਿ ਕੈ ਉੱਠਕ ਜਾਏ ਇਤੇ ਕੀਤੇ ਹੋਰ ਕਰੇ ਤਾਂ ਆਖ ਨਸਤੇ ਕਹੀ ਗਏ ਜੇਵੜ ਭਾਵੇ ਤੇਵੜ ਹੋਵੇ ਨਾਨਕ ਜਾਣੈ ਸੱਚਾ ਸੋਏ ਜੇ ਕੋ ਆਖੇ ਬੋਲ ਵਿਗਾਨ ਨਾਲ ਕੀਏ ਸਿਰਗਾ ਵਾਰਾ ਗاوار ਸੋਦਰ ਕੇ ਹਾਸੂ ਕਰ ਕੇ ਹਾਂ ਇਹ ਤਬਾ ਸਰਬ ਸਮਾਲੇ ਵਾਜੇ ਨਾਨੀਤ ਸੰਖਾਂ ਇਤੇ ਵਾਵਨ ਘਾਰੇ ਇਤੇ ਰਾਗਪ੍ਰੀਤ ਕਹੀਆਂ ਨ ਇਤੇ ਗਾਵਨ ਘਾਰੇ ਗਾਵੈ ਤੋਨੋਂ ਪਾਉਣ ਪਾਣੀ ਵਿੱਚ ਸੰਤਰ ਗਾਵੈ ਰਾਜਾ ਧਰਮ ਦੁਵਾਰੇ ਗਾਵੈ ਚੇਤਕ ਉਪਦੇ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੈ ਇਸ਼ਾ ਧਰਮਾ ਦੇਵੀ ਸੋਮਸਦਾ ਸੁਵਾਰੇ ਗਾਵੈ ਇੰਦ ਇੰਦਾਸਤਰੀ ਬੈਠੇ ਦੀਵ ਦੇ ਆਂਦਰ ਨਾਲੇ ਗਾਵੈ ਸਿਦ ਸੁਨਾਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੈ ਵੀਕਰਾਰੇ ਗਾਵਨ ਪੰਡਰਪੰਡ ਰਕੀਸ਼ਰ ਜਗ ਜਗ ਵੇਦਾ ਨਾਲੇ ਗਾਵੈ ਮੋਹਣੀਆਂ ਮਨਮੋਹ ਸੁਰਗਾ ਮੱਗ ਪਿਆਲੇ ਗਾਵੰਡ ਤੁਨੁ ਪਾਏ ਤੀਰੇ ਅਸ਼ਰਧ ਕੀਤਨਾਲੇ ਗਾਵੈ ਜੋਦਨਾ ਬਰਸੂਰਾ ਗਾਵੈ ਖੰਡ ਚਾਰੇ ਗਾਵੈ ਖੰਡ ਮੰਡਲ ਪਰਪੰਡਾ ਵਰਕਰ ਰਖੇ ਧਾਰੇ ਸਹਿਤ ਤੁਨੁ ਗਾਵੈ ਜੋਤਿ ਪਾਵਨ ਤੇ ਤੇਰੇ ਭਗਤ ਰਸਾਲੇ ਹੋਰ ਕੀਤੇ ਗਾਵਣ ਸੇ ਮਨ ਚਿਤਨਾਵਨ ਨਾਨਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਬ ਸਚ ਸੱਚੀ ਨਾਹੀ ਹੈ ਪੀ ਉਸੇ ਜਾਣ ਜਾਸਿ ਰਤਨਾ ਜਿੰਦ ਚਾਈ ਰੰਗ ਰੰਗੇ ਪਾਤੀ ਕਰ ਕਰ ਜਨਸੀ ਮਾਇ ਜਨੂ ਪਾਏ ਕਰ ਕਰ ਵਿਕੇ ਕੀਤਾ ਆਪਣਾ ਜੀਵ ਤੇ ਦੇ ਵੜਿਆਈਂ ਜੋ ਤੇਪਾ ਵੈ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋ ਪਾਰਸਾਹ ਸਭ ਪਤ ਸਾਹਿਬ ਨਾਨਕ ਰਹਿਣ ਦੇ ਜਾਈ ਮੁੰਡਾ ਸੰਤੋਖ ਸ਼ਰਮ ਪਤਝੋਲੀ ਧਿਆਨ ਕੀ ਕਰੇ ਮੇ ਭੂਤ ਚਿੰਤਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ ਆਈ ਪੰਥੀ ਸਭ ਜਮਾਤੀ ਮਨ ਜੀਤੇ ਜਗ ਜੀਤ ਆਦੇਸ਼ ਸਿਆ ਆਦੇਸ਼ ਆਗ ਅਨੀਲ ਅਨਾਦ ਅਨਾਹਦ ਜਿਉ ਜਿਉ ਇੱਕ ਵੇਸ ਭਗਤ ਗਿਆਨ ਦੇ ਆ ਭੰਡਾਰਨ ੜਕੜਵਾਜੇ ਨਾਦ ਆਪ ਨਾਥ ਨਾਥੀ ਸਭਾ ਕੀ ਇਸ ਅਵਰ ਸਾਧ ਸੰਜੋਗ ਵਿੱਚ ਜੋ ਦੁਹੇ ਕਾਰ ਚਲਾਵੇ ਰਖਿਆਵੇਂ ਬਗ ਆਦੇਸ ਜਿਸੇ ਆਦੇਸ ਆਤ ਅਨੀਲ ਅਨਾਦ ਅਨਾਦ ਜੋ ਜੋ ਇਕੋ ਵੇਸ ਇਕਾ ਮਾਈ ਜੁਤ ਵਿਆਈ ਪਿੰਚੇਲੇ ਪਰਵਾਨ ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਇ ਦੀਵਾਨ ਜਿਵੇਂ ਤਿਸ ਪਾਵੈ ਤਿਵੇਂ ਚਲਾਵੈ ਜੇ ਹੋਵੈ ਪਰਮਾਨ ਉਹ ਵੇਖੈ ਉਹ ਨਾਨਕ ਨਦਨਾ ਆਵੈ ਬੋਧਾ ਇਵੜਾਂ ਆਦੇਸ ਜਿਸੇ ਆਦੇਸ ਆਤ ਅਨੀਲ ਅਨਾਦ ਅਨਾਦ ਜੋ ਜੋ ਇਕੋ ਵੇਸ ਆਸੰਦੋਏ ਨੋਈ ਪੰਡਾਰ ਜੋ ਕਿਛ ਪਾਇਆ ਸੋਇ ਕਾਵਨ ਕਰ ਕਰਿ ਵਿਕੇ ਸਜਨ ਹਾਰ ਨਾਨਕ ਸੱਚੀ ਕੀ ਸਾਚੀ ਕਾਰ ਆਦੇਸ ਤੇ ਸਿਆਦੇਸ ਆਦ ਅਨੀਲ ਅਨਾਤ ਅਨਾਤ ਜੋ ਜੋ ਇਕੋ ਵੇਸ ਇਕ ਦੂਜੀ ਬੋ ਲਖ ਹੋਵੇ ਲਖ ਹੋਵੇ ਲਖ ਵੀਸ ਲਖ ਲਗੇੜਾ ਆ ਕੀਏ ਏਕ ਨਾਮ ਜਗਦੀਸ਼ ਏਤ ਰਾਹ ਪਤ ਪੌੜੀਆਂ ਚੜੀਆਂ ਹੋਏ ਅਕੀਸ ਸੁਣ ਗੱਲਾਂ ਆਕਾਸ ਕੀ ਕੀਟਾ ਆਈ ਰੀਸ ਨਾਨਕ ਨਗਰੀ ਪਾਈ ਐ ਪੂਰੇ-ਕੂਰੇ ਠੀਸ ਅੱਖਣ ਜੋਰ ਚੁਪੇ ਨਾ ਜੋਰ ਜੋਰ ਨਾ ਮੰਗਣ ਦੇ ਨਾ ਜੋਰ ਜੋਰ ਨਾ ਜੀਵਨ ਮਰਨਾ ਜੋਰ ਜੋਰ ਨਾ ਰਾਜ ਮਾਲ ਬਲ ਸੰਸੂਰ ਜੋਰ ਨਾ ਸੁੱਤੀ ਗਿਆਨ ਵਿਚਾਰ ਜੋਰ ਨਾ ਜੁਤੀ ਛੁਟੇ ਸੰਸਾਰ ਇਸ ਹੱਥ ਜੋਰ ਕਿਸਾ ਸੋਏ ਨਾਨਕ ਉਤਮ ਨੀਚ ਨਾ ਕੋਏ ਰਾਤੀ ਰੁੱਤੇ 32 ਵਾਰ ਪਵਨ ਪਾਣੀ ਅਗਨੀ ਪਤਾਲ ਇਸ ਵਿੱਚ ਧਰਤੀ ਥਾ ਪ੍ਰਤੀ ਕਰਮ ਸਾਲ ਇਸ ਵਿੱਚ ਜੀਵ ਜੁਗਤ ਕੇ ਰੰਗ ਜਿਨ ਕੇ ਨਾਮ ਅਨੇਕ ਨੰਤ ਕਰਮੀ ਕਰਮੀ ਹੋਏ ਵਿਚਾਰ ਸੁੱਚਾ ਆਪ ਸੁੱਚਾ ਦਰਬਾਰ ਇੱਥੇ ਸੋਹਣ ਪੰਜ ਪ੍ਰਵਾਨ ਨਦਰੀ ਕਰਮ ਪਾਵੇ ਨਿਸ਼ਾਨ ਕਚ ਪਕਾਈ ਉੱਥੇ ਪਾਏ ਨਾਨਕ ਗਿਆ ਜਾਪੇ ਜਾਏ ਕਰਮ ਕੰਡ ਦਾ ਇਹੋ ਧਰਮ ਗਿਆਨ ਕੰਡ ਕਾ ਆਖੋ ਕਰਮ ਕੀਤੇ ਪਵਨ ਪਾਣੀ ਵੈ ਸੰਤਰ ਕੀਤੇ ਕਾਣ ਮਹੇਸ਼ ਇਤੇ ਬਰਨੇ ਕਾਰ ਤਕੜੀਐ ਰੂਪ ਰੰਗ ਕੇ ਵੇਸ ਕੀਤੀਆ ਕਰਮ ਭੂਮੀ ਮੇਰ ਕੇਤੇ ਯਤੇ ਤੂ ਪ੍ਰਦੇਸ਼ ਯਤੇ ਇੰਦ ਚੰਦ ਸੂਰ ਯਤੇ ਮੰਡਲ ਦੇਸ ਕਿਤੇ ਸੈਦ ਬੁਦਨਾਤ ਕੀਤੇ ਕਿਤੇ ਦੇਵੀ ਦੇਸ ਕਿਤੇ ਦੇਵਦਾਨ ਮຸນ ਕਿਤੇ ਰਤਨ ਸਮੁੰਦ ਜਿਤੀ ਆਖਾਣੀ ਕਿਤੀ ਆ ਬਾਣੀ ਕਿਤੇ ਪਾਤ ਨਿਰੰਦ ਕਿਤੀਆਂ ਸੁਰਤੀ ਸੇਵਕ ਕੀਤੇ ਨਾਨਕ ਅੰਤਨਾ ਅੰਤ ਗਿਆਨ ਖੰਡ ਮਹਿ ਗਿਆਨ ਪ੍ਰਚੰਡ ਇਤੇ ਨਾਮ ਨਿਰੋਦ ਕੋਟ ਆਨੰਦ ਸ਼ਰਮ ਖੰਡ ਕੀ ਬਾਣੀ ਰੂਪ ਇਥੇ ਘੜਤ ਕੜੀਏ ਬਹੁਤ ਅਨੂਪ ਤਾਂ ਕੀਆਂ ਗੱਲਾਂ ਕਥੀਆਂ ਨਾ ਜਾਏ ਜੇ ਕੋ ਕਹੈ ਪਿਛੇ ਪੁਛਤਾਏ ਇੱਤੇ ਘੜਿਐ ਸੁਤ ਮਤਮਨ ਬੁੱਧ ਤਿੱਤੇ ਘੜਿਐ ਸੁਰਾ ਸੁਰਾ ਕੀ ਸੁਧ ਕਰਮਖੰਡ ਕੀ ਬਾਣੀ ਜੋਰਨ ਇੱਤੇ ਹੋਰ ਨ ਕੋਈ ਹੋਰ ਤਿੱਤੇ ਜੋਤ ਮਾਂ ਬਰਸੂਰ ਤੇ ਮੇਂ ਰਾਮ ਰਹਾ ਭਰਪੂਰ ਤਿੱਤੇ ਸੀਤੋ ਸੀਤਾ ਮਹਿਮਾ ਮਾਇ ਤਾਂਕੇ ਰੂਪ ਨ ਕਤਨੀ ਜਾਏ ਨਾ ਉਹ ਮਰੇ ਨਾ ਟਗੇ ਜਾਏ ਜਿਨਕੇ ਰਾਮ ਵਸੇ ਮਨ ਮਾਇ ਇੱਤੇ ਭਗਤ ਵਸੈ ਕੈ ਲੋਇ ਕਰਹਿ ਆਨੰਦ ਸਚਾ ਮਨ ਸੋਇ ਸਚ ਖੰਡ ਵਸੈ ਨਿਰੰਕਾਰ ਪਰ ਕਰ ਵੇਖੈ ਨਤ ਨਿਗਾਹ ਇੱਤੇ ਖੰਡ ਮੰਡਲ ਵਰ ਪੰਡ ਜੇ ਕੋ ਕਤੇ ਤਾਂ ਅੰਤ ਨ ਅੰਤ ਜਿਥੇ ਲੋ ਲੋ ਆਕਾਰ ਜਿਵੇਂ ਹੁਕਮ ਤੇਵੇਂ ਤੇਵਕਾਰ ਵੇਖੈ ਵਿਸੇ ਕਰ ਵਿਚਾਰ ਨਾਨਕ ਤਨਾ ਕਰੜਾ ਸਾਰ ਜਤ ਪਹਾੜਾਂ ਤੀਰ ਸੁਨਿਆਰ ਇਹ ਹਰਿ ਨਾਮਤ ਵੇਦ ਖਥਿਆਲ ਭੌਖਲਾ ਅੰਗ ਤਪਾਓ ਪੰਡਾ ਭਾਓ ਅਮਰਤ ਢਾਲ ਘੜੀਆਂ ਸਭ ਸੱਚੀ ਟਕਸਾਲ ਜਿਨ ਕੋ ਨਦਰ ਕਰਮ ਤਿਨ ਕਾਰ ਨਾਨਕ ਨਦਰੀ ਨਦਰ ਨਹੀਂ ਹਾਲ ਸੋ ਲੋਕ ਪਵਨ ਗੁਰੂ ਪਾਣੀ ਪਿਤਾ ਮਤ ਤਰਤ ਮਤ ਦਿਵਸ ਰਾਤ ਦੁਦਾਈ ਦਾਇਆ ਇਹ ਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਕਾਤੇ ਧਰਮਾ ਦੂਰ ਕਰਮੀਆਂ ਆਪਣੀ ਕਿ ਨੇੜੇ ਕੇ ਦੂਰ ਜਿੰਨੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਏਤੀ ਛੁੱਟੀ ਨਾਲ ਜਿੰਨੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਏਤੀ ਛੁੱਟੀ ਨਾਲ ਵਾਹਿਗੁਰੂ